ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਅਤੇ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ Akali Dal ਨੇ ਕੀਤਾ ਆਪਣੇ ਜਥੇਬੰਦਕ ਢਾਂਚੇ ਦਾ ਵਿਸਥਾਰ, ਜ਼ਿਲ੍ਹਾ ਅਹੁਦੇਦਾਰਾਂ ਦੀ ਪਹਿਲੀ ਸੂਚੀ ਕੀਤੀ ਜਾਰੀ। Akali Dal ਬਾਦਲ ਨੇ ਨਵੇਂ ਚਿਹਰੇ ਹੋਏ ਨੇ ਸ਼ਾਮਲ। ਜੋ Akali Dal ਬਾਦਲ ਦੇ ਵੱਲੋਂ ਅੱਜ ਇਹ ਪਹਿਲੀ ਸੂਚੀ ਜਾਰੀ ਕੀਤੀ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ Akali Dal ਬਾਦਲ, ਜਿਨ੍ਹਾਂ ਨੇ ਪੰਜਾਬ ਦੀਆਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਚੋਣਾਂ ਅਤੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਆਪਣੇ ਜਥੇਬੰਦਕ ਢਾਂਚੇ ਦਾ ਵਿਸਥਾਰ ਕੀਤਾ ਹੈ, ਜੋ ਅੱਜ ਨਵੇਂ ਅਹੁਦੇਦਾਰਾਂ ਦੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਨਵੇਂ ਚਿਹਰੇ ਸ਼ਾਮਲ ਕੀਤੇ ਨੇ Akali Dal ਬਾਦਲ ਨੇ। ਜਾਰੀ ਕੀਤੀ ਗਈ ਸੂਚੀ ਵਿੱਚ ਜੋ ਜਥੇਬੰਦਕ ਢਾਂਚੇ ਦੀ ਘੋਸ਼ਣਾ ਕੀਤੀ ਹੈ, ਉਸ ਵਿੱਚ ਅਮਰਜੀਤ ਸਿੰਘ ਘਾਬਦਾ ਨੂੰ ਸਰਪ੍ਰਸਤ ਨਿਯੁਕਤ ਕੀਤਾ ਹੈ ਪਾਰਟੀ ਦਾ, ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਅਮਰਜੀਤ ਸਿੰਘ ਘਾਬਦਾ ਜਿਹੜੇ ਪਾਰਟੀ ਦਾ ਵਿਸਥਾਰ ਕਰਨਗੇ। ਸੋ ਜਾਰੀ ਕੀਤੀ ਗਈ ਸੂਚੀ ਦੇ ਵਿੱਚ ਜਸਵੰਤ ਸਿੰਘ ਦੇਹਲਾ, ਜਸਪਾਲ ਸਿੰਘ ਕਲੇਰਾ, ਹਰਜਿੰਦਰ ਸਿੰਘ ਜਲਨ, ਝੰਡਾ ਸਿੰਘ ਖੇਤਲਾ ਤੇ ਨਾਜਰ ਸਿੰਘ ਖਾਨਪੁਰ ਨੂੰ ਸੀਨੀਅਰ ਉਪ ਪ੍ਰਧਾਨ ਬਣਾਇਆ ਗਿਆ ਹੈ। ਸ਼੍ਰੋਮਣੀ Akali Dal ਬਾਦਲ ਦੇ ਵੱਲੋਂ ਬਲਵਿੰਦਰ ਸਿੰਘ ਰਦਿਆਣਾ, ਹਰਜਿੰਦਰ ਸਿੰਘ ਰਾਮਗੜ੍ਹ ਸੰਧੂਆ, ਸਰਬਜੀਤ ਸਿੰਘ ਸੁਰਜਨ ਭੈਣੀ, ਅਵਤਾਰ ਸਿੰਘ ਬਮਾਲ ਤੇ ਹੋਰ ਅਹੁਦੇਦਾਰਾਂ ਨੂੰ ਜੋ ਇਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਸੋ ਕਰਮਜੀਤ ਖਟਕੜ ਮਹਿਲ ਕਲਾਂ, ਹਰਬੰਸ ਸਿੰਘ ਮਿੱਠੂ ਕਣਕਵਾਲਾ, ਜਗਤਾਰ ਸਿੰਘ ਤਾਰੀ ਖੋਖਰ, ਗੁਰਮੇਲ ਸਿੰਘ ਖਨਾਲਾ ਕਲਾਂ, ਇਹ ਸਾਰੇ ਹੀ ਮੁੱਖ ਸਲਾਹਕਾਰ ਬਣਾਇਆ ਗਿਆ ਇਹਨਾਂ ਨੂੰ। ਸੋ ਗੁਰਦੀਪ ਸਿੰਘ ਸ਼ਾਹਲ, ਜਿਨ੍ਹਾਂ ਨੂੰ ਸਲਾਹਕਾਰ ਨਿਯੁਕਤ ਕੀਤਾ ਗਿਆ। ਸੋ ਜਨਰਲ ਸਕੱਤਰਾਂ ਦੇ ਵਿੱਚ ਪਰਮਜੀਤ ਸਿੰਘ ਜੰਮੂ ਮੰਡਾਵੀ, ਜਗਰੂਪ ਸਿੰਘ ਚੰਗਾਲੀ, ਪਰਮਜੀਤ ਸਿੰਘ ਧੁਰਾ ਤੇ ਭੁਪਿੰਦਰ ਸਿੰਘ ਸਿੱਧੂ ਸ਼ਾਮਲ ਕੀਤੇ ਗਏ ਨੇ। ਸੋ ਇਸੇ ਨੂੰ ਲੈ ਕੇ ਨਵੀਂ ਸੂਚੀ ਵਿੱਚ ਕੁਝ ਸਕੱਤਰਾਂ ਦੇ ਨਾਮ ਸ਼ਾਮਲ ਹੋਏ ਨੇ, ਜਿਸ ਵਿੱਚ ਸਕੱਤਰਾਂ ਦੀ ਸੂਚੀ ਵਿੱਚ ਹਰਵਿੰਦਰ ਸਿੰਘ ਰੋਡੇਵਾਲ, ਨਿਰਮਲ ਸਿੰਘ ਪਠੂਆ, ਦਲਵੀਰ ਸਿੰਘ ਲਹਿਰਾ ਤੇ ਸੀਸਪਾਲ ਬਨਾਰਸੀ, ਇਹ ਨਵੇਂ ਚਿਹਰੇ ਸ਼ਾਮਲ ਕੀਤੇ ਗਏ ਨੇ, ਜੋ ਕਿ ਸ਼੍ਰੋਮਣੀ Akali Dal ਨੇ ਆਪਣੇ ਜਥੇਬੰਦਕ ਢਾਂਚੇ ਦਾ ਵਿਸਥਾਰ ਕੀਤਾ, ਜੋ ਪਹਿਲੀ ਸੂਚੀ ਦੇ ਵਿੱਚ ਬਹੁਤ ਸਾਰੇ ਨਾਮ ਸ਼ਾਮਲ ਕੀਤੇ ਗਏ ਨੇ। ਸੋ ਸ਼੍ਰੋਮਣੀ Akali Dal ਨੇ ਪੰਚਾਇਤੀ ਚੋਣਾਂ ਤੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਦੇ ਵਿੱਚ ਨਵੀਂ ਰੂਹ ਫੂਕਣ ਵਾਸਤੇ, ਜੋ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ Akali Dal ਨੂੰ ਪਹਿਲਾਂ ਨਾਲੋਂ ਵੱਧ ਜਿਹੜਾ ਉੱਥੇ ਆਪਣੀ ਵੋਟ ਮਿਲੀ ਹੈ, ਦੂਸਰੇ ਨੰਬਰ ਤੇ ਸ਼੍ਰੋਮਣੀ Akali Dal ਆਇਆ, ਜਿਸ ਨੂੰ ਲੈ ਕੇ Akali Dal ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਨਵੀਂ ਕਿਰਨ ਜਾਗੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦਾਅਵਾ ਕਰ ਰਹੀ ਸੀ, ਉਸੇ ਤਰ੍ਹਾਂ ਸ਼੍ਰੋਮਣੀ Akali Dal ਨੇ ਵੀ ਵੱਡਾ ਦਾਅਵਾ ਕੀਤਾ ਕਿ ਦੋ ਹਜ਼ਾਰ ਸਤਾਈ ਵਿੱਚ ਲੋਕ ਸ਼੍ਰੋਮਣੀ Akali Dal ਦੀ ਸਰਕਾਰ ਬਣਾਉਣ ਵਾਸਤੇ ਉਤਾਵਲੇ ਹੋਏ ਬੈਠੇ ਨੇ।